ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਸੁਣ ਕੇ ਤੁਹਾਡੀਆਂ ਸਾਰੀਆਂ ਚਿੰਤਾਵਾਂ, ਡਰ, ਓਵਰਥਿੰਕਿੰਗ ਸਭ ਖਤਮ ਹੋ ਜਾਣਗੇ ਤੇ ਦਿਲ ਨੂੰ ਸੱਚੀ ਸ਼ਾਂਤੀ ਮਿਲੇਗੀ। ਇੱਕ ਨੌਜਵਾਨ ਸੀ, ਬਹੁਤ ਦੁਖੀ, ਬਹੁਤ ਅੱਕਿਆ। ਉਹ ਸੋਚਦਾ ਸੀ ਕਿ ਮੇਰਾ ਇੱਥੇ ਕੋਈ ਨਹੀਂ ਹੈ, ਸਭ ਆਪਣੇ ਮਤਲਬ ਲਈ ਜਿਉਂਦੇ ਨੇ। ਅੰਤ ਵਿੱਚ ਉਹ ਘਰ ਛੱਡ ਕੇ ਨਿਕਲ ਪਿਆ। ਰਾਹ ਤੇ ਚੱਲਦਾ ਚੱਲਦਾ ਇੱਕ ਆਸ਼ਰਮ ਦਿਖਿਆ। ਉੱਥੇ ਗੁਰੂ ਜੀ ਸ਼ਿਸ਼ਿਆਂ ਨੂੰ ਧਿਆਨ ਸਿਖਾ ਰਹੇ ਸੀ। ਇੱਕ ਸ਼ਿਸ਼ਯ ਨੇ ਪੁੱਛਿਆ, ਗੁਰੂ ਜੀ, ਧਿਆਨ ਕੀ ਹੈ? ਇਸ ਦੇ ਕੀ ਫਾਇਦੇ ਨੇ? ਗੁਰੂ ਜੀ ਬੋਲੇ, ਪੁੱਤਰ, ਧਿਆਨ ਸੱਚ ਹੈ ਤੇ ਧਿਆਨ ਤੈਨੂੰ ਅਕੇਲਾ ਕਰ ਦਿੰਦਾ ਹੈ। ਜਿੰਨਾ ਅਕੇਲਾ ਹੁੰਦਾ ਜਾਵੇਂਗਾ, ਓਨਾ ਹੀ ਸੱਚ ਦੇ ਨੇੜੇ ਪਹੁੰਚੇਗਾ। ਉਹ ਨੌਜਵਾਨ ਬਾਹਰ ਖੜਾ ਸਭ ਸੁਣ ਰਿਹਾ ਸੀ। ਦੌੜ ਕੇ ਗੁਰੂ ਜੀ ਕੋਲ ਆਇਆ ਤੇ ਬੋਲਿਆ, ਗੁਰੂ ਜੀ, ਜੇ ਧਿਆਨ ਅਕੇਲਾ ਕਰਦਾ ਹੈ ਤਾਂ ਮੈਂ ਤਾਂ ਪਹਿਲਾਂ ਹੀ ਅਕੇਲਾ ਹਾਂ, ਮੇਰਾ ਕੋਈ ਨਹੀਂ ਹੈ, ਮੈਂ ਤਾਂ ਸਭ ਤੋਂ ਵੱਡਾ ਧਿਆਨੀ ਹਾਂ, ਹੈ ਨਾ? ਗੁਰੂ ਜੀ ਮੁਸਕਰਾਏ ਤੇ ਬੋਲੇ, ਪੁੱਤਰ, ਜੇ ਤੂੰ ਅਕੇਲਾ ਹੈ ਤਾਂ ਆਪਣੇ ਪਿੱਛੇ ਪਰਿਵਾਰ, ਦੋਸਤ, ਦੁਸ਼ਮਣ, ਯਾਦਾਂ, ਗਿਲੇ ਸ਼ਿਕਵੇ, ਇਹ ਸਾਰੀ ਭੀੜ ਲੈ ਕੇ ਕਿੱਥੇ ਜਾ ਰਿਹਾ ਹੈ? ਨੌਜਵਾਨ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਕੋਈ ਨਹੀਂ ਸੀ। ਫਿਰ ਵੀ ਗੁਰੂ ਜੀ ਬੋਲੇ, ਜਦੋਂ ਤੱਕ ਇਹ ਸਾਰੇ ਤੈਨੂੰ ਛੱਡ ਨਹੀਂ ਦਿੰਦੇ, ਤੂੰ ਅਕੇਲਾ ਕਿਵੇਂ ਹੋ ਸਕਦਾ ਹੈ? ਨੌਜਵਾਨ ਨੂੰ ਲੱਗਿਆ ਕਿ ਗੁਰੂ ਜੀ ਮਜ਼ਾਕ ਕਰ ਰਹੇ ਨੇ। ਉਹ ਬੋਲਿਆ, ਮੈਂ ਤੁਹਾਡਾ ਸ਼ਿਸ਼ਯ ਬਣਨਾ ਚਾਹੁੰਦਾ ਹਾਂ, ਮੈਨੂੰ ਰਹਿਣ ਦਿਓ। ਗੁਰੂ ਜੀ ਨੇ ਕਿਹਾ, ਠੀਕ ਹੈ, ਪਰ 30 ਦਿਨ ਧਿਆਨ ਕਰਨਾ ਪਵੇਗਾ, ਫਿਰ ਦੇਖਾਂਗੇ। ਅਗਲੇ 30 ਦਿਨ ਉਹ ਸਵੇਰੇ ਗੁਰੂ ਜੀ ਆਉਂਦੇ ਤੇ ਪੁੱਛਦੇ, ਅੱਜ ਕੌਣ ਆਇਆ, ਕਿਸ ਨਾਲ ਗੱਲਾਂ ਕਰ ਰਿਹਾ ਹੈ? ਨੌਜਵਾਨ ਬੋਲਦਾ, ਗੁਰੂ ਜੀ, ਕੋਈ ਨਹੀਂ ਆਇਆ, ਮੈਂ ਤਾਂ ਅਕੇਲਾ ਹਾਂ। ਫਿਰ ਅਗਲੇ ਦਿਨ ਗੁਰੂ ਜੀ ਆਏ ਤੇ ਸੇਮ ਗੱਲ ਪੁੱਛੀ ਤੇ ਨੌਜਵਾਨ ਨੇ ਦੱਸਿਆ, ਪਰ ਧਿਆਨ ਵਿੱਚ ਬੈਠਦਾ ਤਾਂ ਕਦੇ ਭਰਾ ਆ ਜਾਂਦਾ ਹੈ, ਕਦੇ ਪਿਤਾ ਜੀ ਆ ਜਾਂਦੇ, ਕਦੇ ਪੁਰਾਣੀ ਪ੍ਰੇਮਿਕਾ, ਕਦੇ ਦੁਸ਼ਮਣ, ਕਦੇ ਵੱਡਾ ਮਹਿਲ, ਕਦੇ ਬੇਸ਼ੁਮਾਰ ਪੈਸਾ, ਕਦੇ ਡਰ, ਸਾਰੇ ਆਪੇ ਆ ਜਾਂਦੇ ਨੇ। ਇੱਕ ਦਿਨ ਗੁਰੂ ਜੀ ਡੰਡਾ ਲੈ ਕੇ ਆਏ ਤੇ ਬੋਲੇ, ਇਹ ਸਾਰੀ ਭੀੜ ਕਿਉਂ ਬੁਲਾਈ ਆ? ਇਹਨਾਂ ਨੂੰ ਛੱਡ ਕੇ ਆ। ਨੌਜਵਾਨ ਰੋ ਪਿਆ, ਗੁਰੂ ਜੀ, ਹੁਣ ਸਮਝ ਆਇਆ, ਮੈਂ ਸੋਚਦਾ ਸੀ ਮੈਂ ਅਕੇਲਾ ਹਾਂ, ਪਰ ਮੇਰੇ ਮਨ ਵਿੱਚ ਤਾਂ ਪੂਰਾ ਮੇਲਾ ਲੱਗਿਆ ਹੋਇਆ ਸੀ। ਯਾਦਾਂ, ਗਿਲੇ, ਇੱਛਾਵਾਂ, ਡਰ ਸਾਰੇ ਮੇਰੇ ਨਾਲ ਹੀ ਘੁੰਮ ਰਹੇ ਹਨ। ਹੁਣ ਮੈਂ ਸਾਰਿਆਂ ਨੂੰ ਵਿਦਾ ਕਰ ਦਿੱਤਾ ਹੈ। ਹੁਣ ਮੈਂ ਸੱਚ ਵਿੱਚ ਅਕੇਲਾ ਹਾਂ ਤੇ ਬਹੁਤ ਸ਼ਾਂਤੀ ਵਿੱਚ ਹਾਂ। ਗੁਰੂ ਜੀ ਮੁਸਕਰਾਏ ਤੇ ਬੋਲੇ, ਹੁਣ ਜਾ, ਸੰਸਾਰ ਵਿੱਚ ਵਾਪਸ ਜਾ, ਭੀੜ ਵਿੱਚ ਰਹਿ ਕੇ ਵੀ ਅਕੇਲਾ ਰਹਿ ਸਕਦਾ ਹੈ। ਜਦੋਂ ਮਨ ਸ਼ਾਂਤ ਹੋਵੇ, ਸਭ ਕੁਝ ਹੋ ਸਕਦਾ ਹੈ। ਪਰ ਯਾਦ ਰੱਖ, ਸਿੱਖਣਾ ਬਹੁਤ ਕੁਝ ਆ, ਜਾਣਨਾ ਬਹੁਤ ਕੁਝ ਆ, ਪਰ ਰੱਖਣਾ ਕੁਝ ਵੀ ਨਹੀਂ। ਨੌਜਵਾਨ ਘਰ ਵਾਪਸ ਆ ਗਿਆ। ਹੁਣ ਉਹ ਭੀੜ ਵਿੱਚ ਵੀ ਇਕੱਲਾ ਸੀ, ਪਰ ਬਹੁਤ ਖੁਸ਼ ਸੀ, ਬਹੁਤ ਸ਼ਾਂਤ ਸੀ। ਦੋਸਤੋ, ਅਸੀਂ ਸਾਰੇ ਮਨ ਵਿੱਚ ਭੀੜ ਲੈ ਕੇ ਘੁੰਮਦੇ ਹਾਂ। ਜਦੋਂ ਧਿਆਨ ਨਾਲ ਇਸ ਭੀੜ ਨੂੰ ਵਿਦਾ ਕਰਦੇ ਹਾਂ ਤਾਂ ਸੱਚੀ ਸ਼ਾਂਤੀ, ਸੱਚੀ ਖੁਸ਼ੀ ਮਿਲ ਜਾਂਦੀ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨਵੀਂ ਕਹਾਣੀ ਨਾਲ। ਸ਼ਾਂਤ ਰਹੋ, ਖੁਸ਼ ਰਹੋ। ਵਾਹਿਗੁਰੂ ਜੀ ਮਿਹਰ ਕਰਨ।